ਚੌਦਾਂ ਤਰੀਕ ਜਿਹੜੀ ਮੀਟਿੰਗ ਰੱਖੀ, ਕਿਸ ਸੰਬੰਧ 'ਚ ਰੱਖੀ ਗਈ ਹੈ?
ਇਹ ਜੀ ਚੌਦਾਂ ਤਰੀਕ ਦੀ ਜੋ ਮੀਟਿੰਗ ਹੈ, ਸਾਡੇ ਅੱਜ ਦੇ ਜਿਹੜੇ ਮੇਨ ਸਰਦਾਰ ਅ, ਕੌਮੀ ਪ੍ਰਧਾਨ ਸਰਦਾਰ ਸਤਨਾਮ ਸਿੰਘ ਬਹਿਰੂ ਜੀ ਦੇ ਦਿਸ਼ਾ ਨਿਰਦੇਸ਼ਾਂ ਦੇ ਹੇਠ ਸਰਦਾਰ ਹਰਦੇਵ ਸਿੰਘ ਜੀ ਜਨਰਲ ਸਕੱਤਰ ਪੰਜਾਬ, ਸਰਦਾਰ ਗੁਰਦੇਵ ਸਿੰਘ ਜੀ ਵਾਈਸ ਪ੍ਰਧਾਨ ਪੰਜਾਬ, ਇਹ ਅੱਜ ਮੀਟਿੰਗ ਕਰਨ ਵਾਸਤੇ ਵਿਸ਼ੇਸ਼ ਤੌਰ ਤੇ ਸਾਡੇ ਇੱਥੇ ਪਹੁੰਚੇ ਹੈ ਕਿ ਜਥੇਬੰਦੀ ਨੂੰ ਮਜ਼ਬੂਤ ਕਰਨ ਲਈ, ਪਿੰਡ ਪੱਧਰ ਤੇ ਲੈ ਕੇ ਜਾਣ ਲਈ ਵਿਚਾਰਾਂ ਹੋਈਆਂ ਤੇ ਨਾਲ ਹੀ ਇੱਥੇ ਸਾਡੇ ਕੌਮੀ ਪ੍ਰਧਾਨ ਦਾ ਜਿਹੜਾ ਇੱਕ ਪ੍ਰੋਗਰਾਮ ਚੌਦਾਂ ਤਰੀਕ ਦਿਨ ਸ਼ਨੀਵਾਰ ਦਾ ਹੋਣ ਜਾ ਰਿਹਾ ਜੀ, ਉਹਦੇ ਸੰਬੰਧ ਵਿੱਚ ਅੱਜ ਅਸੀਂ ਮੀਟਿੰਗ ਕੀਤੀ ਜੀ।
ਜੀ, ਜਿਹੜੀ ਤੁਸੀਂ ਮੀਟਿੰਗ ਕੀਤੀ, ਕਿਸ ਸੰਬੰਧ 'ਚ ਕੀਤੀ ਗਈ ਹੈ?
ਇਹ ਜੀ ਅੱਜ ਤਾਂ ਇਸ ਸੰਬੰਧ ਵਿੱਚ ਕੀਤੀ ਹੈ ਜੀ, ਸਾਡੇ ਕੌਮੀ ਪ੍ਰਧਾਨ ਨੇ ਸਤਨਾਮ ਸਿੰਘ ਜੀ ਬਹਿਰੂ ਇੰਡੀਅਨ ਫਾਰਮਰ ਐਸੋਸੀਏਸ਼ਨ ਦੇ, ਉਹ ਇੱਥੇ ਚੌਦਾਂ ਤਰੀਕ ਦਿਨ ਸ਼ਨੀਵਾਰ ਨੂੰ ਆ ਰਹੇ ਨੇ ਮੂਨਕ ਵਿਖੇ, ਜਥੇਬੰਦੀ ਨੂੰ ਮਜ਼ਬੂਤ ਕਰਨ ਵਾਸਤੇ ਇੱਥੇ ਪਹੁੰਚ ਰਹੇ ਨੇ। ਉਸ ਸੰਬੰਧ ਵਿੱਚ ਅਸੀਂ ਇਹ ਮੀਟਿੰਗ ਹੈ ਜਿਹੜੀ ਉਹ ਕੀਤੀ ਹੈ।
ਕਿਹੜੀ ਕਿਹੜੀ ਚਰਚਾ ਬਾਰੇ ਤੁਸੀਂ ਗੱਲ ਕਰੋਗੇ?
ਇੱਕ ਤਾਂ ਜੀ ਜਿਹੜਾ ਕਿਸਾਨੀ ਘੋਲ ਚੱਲਦਾ ਦੋਨੇ ਬਾਰਡਰਾਂ ਤੇ, ਸ਼ੰਭੂ ਤੇ ਖਨੌਰੀ, ਇਹਦੇ ਵਿੱਚ ਸਾਡੇ ਸ- ਜਥੇਬੰਦੀ ਦਾ ਪੂਰਾ ਸਹਿਯੋਗ ਹੈ। ਇਹ ਘੋਲ ਨੂੰ ਮਜ਼ਬੂਤ ਕਰਨ ਵਾਸਤੇ ਵਿਚਾਰਾਂ ਸਾਂਝੀਆਂ ਕੀਤੀਆਂ ਜਾਣਗੀਆਂ। ਇੱਕ ਕੁਛ ਜਥੇਬੰਦੀ ਦਾ ਇੱਧਰ ਬੋਲਬਾਲਾ ਘੱਟ ਹੈ, ਉਹਦੇ ਸੰਬੰਧ ਦੇ ਵਿੱਚ ਇੱਥੋਂ ਆਪਣੇ ਵਕੀਲ ਸਿੰਘ ਜੀ ਮੁਛਾਲੇ ਜ਼ਿਲ੍ਹਾ ਪ੍ਰਧਾਨ ਬਣਾਉਣੇ ਆ ਉਸ ਦਿਨ, ਬਾਕੀ ਜਥੇਬੰਦੀ ਦੇ ਹੋਰ ਜਿਹੜੇ ਵਰਕਰ ਅਹੁਦੇਦਾਰ ਬਣਨੇ ਆ, ਉਹਦੇ ਸੰਬੰਧ ਵਿੱਚ ਵਿਚਾਰਾਂ ਕੀਤੀਆਂ ਜਾਣਗੀਆਂ।